ਮੌਕ ਡ੍ਰਿਲ ਜਿਹੜੀ ਹੈਗੀ ਆ ਪੂਰੇ ਜ਼ਿਲ੍ਹੇ ਵਿੱਚ ਕੀਤੀ ਸੀ ਤੇ ਉਸ ਤੋਂ ਬਾਅਦ ਇੱਕ ਬਲੈਕਆਊਟ ਦਾ ਜਿਹੜਾ ਸੈਸ਼ਨ ਜਿਹੜਾ ਹੈਗਾ ਉਹ ਵੀ ਸ਼ਾਮ ਨੂੰ ਆਪਾਂ ਉਹਦੀ ਆ ਤਿਆਰੀ ਜਿਹੜੀ ਹੈਗੀ ਆ ਉਹ ਕੀਤੀ ਸੀ ਪਰ ਹੁਣ ਮੇਰੇ ਧਿਆਨ ਵਿੱਚ ਆਇਆ ਹੈ ਕਿ ਕਈ ਸਾਰੀ ਥਾਵਾਂ ਤੇ ਲੋਕ ਜਿਹੜਾ ਹੈਗਾ ਉਹ ਏਸੈਂਸ਼ੀਅਲ ਵਸਤੂ ਜਿਹੜਾ ਹੈਗਾ ਉਹ ਖਰੀਦ ਕੇ ਆਪਾਰੀ ਮਾਤਰਾ ਵਿੱਚ ਕੋਸ਼ਿਸ਼ ਕਰ ਰਹੇ ਨੇ ਕਿ ਉਹਨਾਂ ਨੂੰ ਕਿਸੇ ਤਰੀਕੇ ਦਾ ਖਰਚਾ ਹੈ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹਾਂਗਾ ਕਿ ਜ਼ਿਲ੍ਹਾ ਬਠਿੰਡਾ ਵਿੱਚ ਕਿਸੇ ਵੀ ਤਰੀਕੇ ਦੀ ਜਿਹੜੀ ਜ਼ਰੂਰੀ ਵਸਤੂ ਨੇ ਉਹਨਾਂ ਦੀ ਕੋਈ ਕਮੀ ਨਹੀਂ ਹੈ ਸਾਡੇ ਕੋਲ ਫੂਡ ਗ੍ਰੇਨਸ ਦਾ ਸਫੀਸ਼ੀਐਂਟ ਸਟਾਕ ਹੈ ਸਾਡੇ ਕੋਲ ਜਿੰਨੇ ਵੀ ਹੋਰ ਬਾਕੀ ਭਾਵੇਂ ਉਹ ਬੇਬੀ ਫੂਡ ਹੋਵੇ ਬਾਕੀ ਸਾਰੀ ਹੋਰ ਚੀਜ਼ਾਂ ਉਹਦਾ ਸਫੀਸ਼ੀਐਂਟ ਸਟਾਕ ਅਵੇਲੇਬਲ ਹੈ ਗੈਸ ਦੀ ਸਪਲਾਈ ਹੋਵੇ ਪੈਟਰੋਲ ਡੀਜ਼ਲ ਵਗੈਰਾ ਇਸ ਤਰੀਕੇ ਦੀ ਜਿੰਨੇ ਵੀ ਸਾਨੂੰ ਜਿਹੜਾ ਹੈਗਾ ਚੀਜ਼ਾਂ ਚਾਹੀਦੀਆਂ ਨੇ ਉਹ ਜ਼ਿਲ੍ਹੇ ਵਿੱਚ ਭਰਪੂਰ ਮਾਤਰਾ ਵਿੱਚ ਮੌਜੂਦ ਨੇ ਤੇ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਕਿਸੇ ਤਰੀਕੇ ਦੀ ਕੋਈ ਪੈਨਿਕ ਬਾ ਸਟਾਕਿਸਟ ਨੇ ਉਹਨਾਂ ਨੂੰ ਵੀ ਬੇਨਤੀ ਕਰਨਾ ਚਾਹਾਂਗਾ ਕਿ ਮੇਰੇ ਧਿਆਨ ਵਿੱਚ ਲਿਆਇਆ ਗਿਆ ਹੈ ਕਿ ਕਈ ਸਾਰੀ ਥਾਵਾਂ ਤੇ ਲੋਕ ਜਿਹੜਾ ਹੈਗਾ ਜਾਣ ਬੁੱਝ ਕਰਕੇ ਇੱਕ ਆਰਟੀਫੀਸ਼ੀਅਲ ਸ਼ਾਰਟੇਜ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰਦੇ ਨੇ ਕਿ ਇਹ ਚੀਜ਼ਾਂ ਜਿਹੜੀ ਹੈਗੀ ਹੈ ਜ਼ਰੂਰੀ ਵਸਤੂ ਜਿਹੜੇ ਕਿ ਉਹਨਾਂ ਨੂੰ ਛੁਪਾ ਕੇ ਕਿ ਤਾਂ ਜੋ ਬਾਅਦ ਵਿੱਚ ਉਹ ਕਿਸੇ ਤਰੀਕੇ ਨਾਲ ਇਹਨੂੰ ਬਲੈਕ ਮਾਰਕੀਟਿੰਗ ਕਰ ਸਕਣ ਇਹਨਾਂ ਦੇ ਬਾਹ ਜਿਹੜਾ ਹੈਗਾ ਉਹ ਵਧਾ ਸਕਣ ਉਹਦੇ ਬਾਅਦ ਜਿਹੜਾ ਹੈਗਾ ਗਲਤ ਪ੍ਰੋਫਿਟਿੰਗ ਦੀ ਕੋਸ਼ਿਸ਼ ਕਰਦੇ ਨੇ ਮੈਂ ਉਹਨਾਂ ਨੂੰ ਵੀ ਇੱਕ ਇੱਕ ਕੌਸ਼ਨ ਇਸ਼ੂ ਕਰਨਾ ਚਾਹਾਂਗਾ ਕਿ ਇਸ ਤਰੀਕੇ ਦੀ ਜਿਹੜੀ ਗਲਤ ਹਰਕਤਾਂ ਕਰਕਤਾ ਨੇ ਉਹਨਾਂ ਤੋਂ ਉਹ ਬਾਜ਼ ਰਹਿਣ ਅ ਇਸ ਵੇਲੇ ਜਿਹੜਾ ਹੈਗਾ ਤੁਹਾਡੇ ਸਪੋਰਟ ਦੀ ਲੋੜ ਹੈਗੀ ਹੈ ਤੁਸੀਂ ਇਸ ਤਰੀਕੇ ਦੀ ਗਲਤ ਕੰਮਾਂ ਵਿੱਚ ਨਾ ਪਵੋ ਤਾਂ ਜੇ ਕੋਈ ਇਸ ਤਰੀਕੇ ਦੀ ਗਲਤ ਹਰਕਤ ਕਰਦਾ ਹੈ ਜੋ ਕਿ ਬਲੈਕ ਮਾਰਕੀਟਿੰਗ ਜਾਂ ਫਿਰ ਆਰਟੀਫੀਸ਼ੀਅਲ ਸ਼ਾਰਟੀ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰਦਾ ਹੈ ਤੇ ਉਹਦੇ ਖਿਲਾਫ ਆਪਾਂ 에ਸੈਂਸ਼ੀਅਲ ਕਮੋਡਿਟੀਆਂ ਐਕਟ ਦੀ ਵੱਖ-ਵੱਖ ਧਾਰਾਵਾਂ ਤੇ BNS ਦੀ ਜਿਹੜੀ ਵੀ ਸੈਕਸ਼ਨਸ ਹੈਗੇ ਉਹਦੇ ਹਿਸਾਬ ਨਾਲ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ ਮੈਂ ਪਬਲਿਕ ਨੂੰ ਇੱਕ ਵਾਰ ਫਿਰ ਬੇਨਤੀ ਕਰਨਾ ਚਾਹਾਂਗਾ ਕਿ ਸਾਡੇ ਕੋਲ ਜਿਹੜੇ 에ਸੈਂਸ਼ੀਅਲ ਕਮੋਡਿਟੀਆਂ ਨੇ ਉਹਦੀ ਕੋਈ ਕਮੀ ਨਹੀਂ ਹੈ ਫੂਡ grain ਬੇਬੀ ਫੂਡ ਗੈਸ ਪੈਟਰੋਲ ਡੀਜ਼ਲ ਹਰ ਇੱਕ ਚੀਜ਼ ਜਿਹੜੀ ਹੈ ਕੀ ਹੈ ਜ਼ਿਲ੍ਹੇ ਵਿੱਚ ਸਫੀਸ਼ੀਐਂਟ ਕੁਆਂਟੀਟੀ ਵਿੱਚ ਮੌਜੂਦ ਹੈ ਤੁਸੀਂ ਅਨਨੇਸੈਸਰੀ ਪੈਨਿਕ ਪਾਈਂਗ ਨਾ ਕਰੋ ਐਡਮਿਨਿਸਟ੍ਰੇਸ਼ਨ ਤੇ ਵਿਸ਼ਵਾਸ ਰੱਖੋ ਆਪਾਂ ਤੁਹਾਡੇ ਨਾਲ ਹੀ ਇਸ ਇਹਦੇ ਵਿੱਚ ਤੇ ਨਾਲ ਚੱਲ ਕੇ ਹੀ ਜਿਹੜੀ ਆਪਾਂ ਡਾਇਰੈਕਸ਼ਨਸ ਦੇ ਰਹੇ ਹਾਂ ਉਹਨਾਂ ਨੂੰ ਚੰਗੀ ਤਰੀਕੇ ਨਾਲ ਫਾਲੋ ਕਰੋ ਜਿਵੇਂ ਆਪਾਂ ਕੱਲ ਆ ਉਹ ਜਿਹੜਾ ਮੌਕ ਟਿਲ ਦੀ ਸਮੇਂ ਦੀ ਡਾਇਰੈਕਸ਼ਨ ਦਿੱਤੀ ਸੀ ਜਿਹੜਾ ਬਲੈਕਆਊਟ ਦੀ ਡਾਇਰੈਕਸ਼ਨ ਦਿੱਤੀ ਉਹ ਵੀ ਕਾਫੀ ਹੱਦ ਤੱਕ ਆਲਮੋਸਟ 95% ਲੋਕਾਂ ਨੇ ਉਹਦੀ ਜਿਹੜੀ ਹੈਗੀ ਹੈ ਬਿਲਕੁਲ ਪਾਲਣਾ ਕੀਤੀ ਤੇ ਜੇ ਇਸੇ ਤਰੀਕੇ ਨਾਲ ਆਪਾਂ ਐਡਮਿਨਿਸਟ੍ਰੇਸ਼ਨ ਦੀ ਗਾਈਡਲਾਈਨਸ ਡਾਇਰੈਕਸ਼ਨਸ ਨੂੰ ਜਿਹੜਾ ਹੈਗਾ ਫਾਲੋ ਕਰਾਂਗੇ ਤੇ ਇਹ ਜਿਹੜਾ ਸਮਾਂ ਜਿਹੜਾ ਹੈਗਾ ਇਹ ਵੀ ਤੱਕ ਜਾਊਗਾ ਇਹ ਮੈਂ ਇਹ ਵੀ ਬੇਨਤੀ ਕਰਨਾ ਚਾਹਾਂਗਾ ਕਿ ਕਿਸੇ ਤਰੀਕੇ ਦੀ ਜਿਹੜੀ ਹੋਰ ਵੀ ਆਪਾਂ ਆਪਾਂ ਸੁਣ ਰਹੇ ਨੇ ਉਹਨਾਂ ਨੂੰ ਕਿਸੇ ਤਰੀਕੇ ਦੇ ਨਾਲ ਚੜਾਏਗਾ ਕਿਸੇ ਧਿਆਨ ਨਾ ਦਿਓ ਜਿਹੜੀ ਐਡਮਿਨਿਸਟ੍ਰੇਸ਼ਨ ਦੀ ਤਰਫੋਂ ਤੁਹਾਨੂੰ ਭਾਵੇਂ ਉਹ ਸਾਡੇ ਫੇਸਬੁੱਕ ਪੇਜ ਨੇ ਥਾਟੇ ਜਿਹੜੇ ਬਾਕੀ ਸੋਸ਼ਲ ਮੀਡੀਆ ਦੇ ਪੇजेस ਨੇ ਜਾਂ ਫਿਰ ਜਿਹੜਾ ਬਾਕੀ ਆਪਣੇ ਪ੍ਰਿੰਟ ਔਰ ਇਲੈਕਟ੍ਰੋਨਿਕ ਮੀਡੀਆ ਦੇ ਮਾਧਿਅਮ ਦੇ ਰਾਹੀਂ ਮੈਂ ਜਾਂ ਫਿਰ ਮੇਰੀ ਟੀਮ ਵੱਲੋਂ ਜਾਂ ਡੀਪੀਆਰਓ ਸਾਹਿਬ ਵੱਲੋਂ ਤੁਹਾਨੂੰ ਥੱਡੇ ਸਾਹਮਣੇ ਜਿਹੜਾ ਹੈਗਾ ਪੇਸ਼ ਕੀਤਾ ਜਾਦਾ ਹੈ ਉਹਦੇ ਤੇ ਤੁਸੀਂ ਧਿਆਨ ਦਿਓ ਬਾਕੀ ਸਾਰੀ ਆਪਵਾਵਾਂ ਨੂੰ ਤੁਸੀਂ ਜਿਹੜੇ ਆ ਗਿਆ ਉਹ ਬੇਰੀਜ਼ ਕਰੋ ਇੱਕ ਵਾਰ ਫਿਰ ਸਾਰਿਆਂ ਦਾ ਕੱਲ ਦੀ ਜਿਹੜੀ ਮੌਕ ਡ੍ਰਿਲ ਹੈ ਤੇ ਬਲੈਕਆਊਟ ਹੈ ਉਹਦੇ ਵਿੱਚ ਚੰ ਫੋਲੋ ਕਰਨ ਦੇ ਵਾਸਤੇ ਧੰਨਵਾਦ ਤੇ ਅੱਜ ਦੀ ਜਿਹੜੀ ਡਾਇਰੈਕਸ਼ਨ ਹੈ ਸੈਂ ਮੈਂ ਬੇਨਤੀ ਕਰਾਂਗਾ ਕਿ ਇਹਨੂੰ ਸਾਰੇ ਚੰਗੇ ਤਰੀਕੇ ਨਾਲ ਫੋਲੋ ਕਰਨਗੇ